ਹਾਂਜੀ, ਤੁਸੀਂ ਦੇਖ ਰਹੇ ਹੋ ਪੰਜਾਬੀ ਖਬਰਨਾਮਾ ਨਿਊਜ਼ ਟੀਵੀ ਨਾਹਰ ਸਿੰਘ ਰੰਗੀਲਾ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਨਾਹਰ ਸਿੰਘ ਰੰਗੀਲਾ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਸ੍ਰੋਮਣੀ ਅਕਾਲੀ ਦਲ ਦਫ਼ਤਰ ਅਮਲੋਹ ਦੇ ਵਿੱਚ, ਜਿੱਥੇ ਹੜ੍ਹ ਪੀੜਤਾਂ ਤੇ ਜੋ ਸਮਾਂ ਗੁਜ਼ਰਿਆ ਹੈ, ਮਾੜੇ ਹਾਲਾਤ ਹਨ, ਉਹਨਾਂ ਦੀ ਸੇਵਾ ਦੇ ਵਿੱਚ ਅੱਜ ਮੁੱਖ ਸੇਵਾਦਾਰ ਗੁਰਪ੍ਰੀਤ ਸਿੰਘ ਰਾਜੂ ਖੰਨਾ, ਮੈਂ ਕੋਰ ਕਮੇਟੀ ਮੈਂਬਰ ਸ੍ਰੋਮਣੀ ਅਕਾਲੀ ਦਲ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਸ ਵਿੱਚ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਉਹਨਾਂ ਨੇ ਆਪਣੇ ਹਲਕਾ ਵਰਕਰ ਤੇ ਸ਼ਹਿਰੀ ਵਰਕਰ, ਜੋ ਵੀ ਆਲੇ ਦੁਆਲੇ ਅਕਾਲੀ ਦਲ ਦੇ ਜਿਹੜੇ ਵਰਕਰ ਨੇ, ਉਹਨਾਂ ਨੂੰ ਅਪੀਲ ਕੀਤੀ ਕਿ ਆਪਣੀ ਨੇਕ ਕਮਾਈ ਦੇ ਵਿੱਚੋਂ, ਜੋ ਕਿ ਹੜ੍ਹ ਜੋ ਕਿ ਬਹੁਤ ਪੰਜਾਬ ਦਾ ਹੜ੍ਹਾਂ ਦੇ ਕਾਰਨ ਨੁਕਸਾਨ ਹੋਇਆ ਹੈ, ਜ਼ਮੀਨਾਂ ਕਈਆਂ ਦੀਆਂ ਖਰਾਬ ਹੋ ਗਈਆਂ ਹਨ, ਪਸ਼ੂ ਪਾਣੀ ਦੇ ਵਿੱਚ ਰੁੜ੍ਹ ਗਏ ਹਨ ਤੇ ਜਿਹੜੇ ਹਾਲਾਤ ਨੇ ਪੰਜਾਬ ਦੇ ਬਹੁਤ ਗੰਭੀਰ ਨੇ, ਉਹਨਾਂ ਨੂੰ ਦੇਖਦੇ ਹੋਏ ਹਲਕਾ ਸ੍ਰੋਮਣੀ ਅਕਾਲੀ ਦਲ ਦੇ ਵਰਕਰਾਂ ਤੇ ਸ਼ਹਿਰੀ ਵਰਕਰਾਂ ਨੂੰ ਅਪੀਲ ਕੀਤੀ ਹੈ ਕਿ ਆਪਣੀ ਨੇਕ ਕਮਾਈ ਦੇ ਵਿੱਚੋਂ ਜਿੰਨੀ ਵੀ ਤਿਲ ਫੁੱਲ ਭੇਟਾ ਜੋ ਵੀ ਕੋਈ ਦਾਨ ਕਰ ਸਕਦਾ ਹੈ ਉਹ ਕਰੇ, ਤਾਂ ਜੋ ਜੋ ਮਜਬੂਰੀ 'ਚ ਫਸੇ ਲੋਕ ਨੇ, ਜਿੱਥੇ ਹੜ੍ਹਾਂ ਤੋਂ ਪੀੜਤ ਨੇ, ਉਹਨਾਂ ਦੀ ਜਿਹੜੀ ਸਹਾਇਤਾ ਉਹ ਕੀਤੀ ਜਾ ਸਕੇ। ਇਸ ਮੌਕੇ ਆਲੇ ਦੁਆਲੇ ਤੋਂ ਹਲਕਾ ਅਮਲੋਹ ਦੇ ਸੀਨੀਅਰ ਅਕਾਲੀ ਆਗੂ ਅਤੇ ਸ਼ਹਿਰੀ ਵਰਕਰ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਇਸ ਮੌਕੇ ਜਦੋਂ ਰਾਜੂ ਖੰਨਾ ਦੇ ਨਾਲ ਪੰਜਾਬੀ ਖਬਰਨਾਮਾ ਨਿਊਜ਼ ਟੀਮ ਵੱਲੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਇਸ ਬਾਰੇ ਕੀ ਕਿਹਾ, ਤੁਹਾਨੂੰ ਸੁਣਾਉਂਦੇ ਹਾਂ ਰਾਜੂ ਖੰਨਾ ਦੀ ਜ਼ੁਬਾਨੀ ਤੇ ਉਹਨਾਂ ਨੇ ਆਪਣੇ ਵਰਕਰਾਂ ਨੂੰ ਤੇ ਹਲਕੇ ਦੇ ਲੋਕਾਂ ਨੂੰ ਕੀ ਕੀ ਅਪੀਲ ਕੀਤੀ ਹੈ ਤੇ ਕੀ ਬੇਨਤੀ ਕੀਤੀ ਹੈ। ਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਜਿਹੇ ਸਮੇਂ ਦੇ ਵਿੱਚ ਸਾਨੂੰ ਹੜ੍ਹ ਪੀੜਤਾਂ ਦੇ ਨਾਲ ਖੜ੍ਹਨਾ ਚਾਹੀਦਾ ਹੈ। ਆਜੋ ਹੁਣ ਤੁਹਾਡੀ ਉਹਨਾਂ ਨਾਲ ਗੱਲਬਾਤ ਕਰਾਉਂਦੇ ਹਾਂ ਮੁੱਖ ਸੇਵਾਦਾਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਦੇ ਨਾਲ, ਤੇ ਉਹਨਾਂ ਨੇ ਇਸ ਬਾਰੇ ਕੀ ਕਿਹਾ ਤੇ ਕੀ ਸਹਿਯੋਗ ਦੇਣ ਦੀ ਗੱਲ ਆਖੀ। ਗੁਰਪ੍ਰੀਤ ਸਿੰਘ ਰਾਜੂ ਖੰਨਾ ਦੇ ਨਾਲ ਆਜੋ ਕਰਦੇ ਹਾਂ ਗੱਲਬਾਤ ਤੇ ਉਹਨਾਂ ਨੇ ਇਸ ਬਾਰੇ ਕੀ ਕਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜਿੱਥੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਬਹੁਤ ਵੱਡੀ ਮਾਰ ਪਈ ਆ, ਸਾਡੇ ਕਿਸਾਨ ਭਰਾ, ਆਮ ਸ਼ਹਿਰੀ, ਹੋਰ ਸਾਰਿਆਂ ਦੇ ਕਈ ਜ਼ਿਲ੍ਹਿਆਂ 'ਚ ਪਾਣੀ ਦੀ ਮਾਰ ਜਿਹੜਾ ਬਹੁਤ ਆ, ਫਸਲਾਂ ਤਬਾਹ ਹੋ ਗਈਆਂ, ਲੋਕਾਂ ਦੇ ਘਰਾਂ ਦੇ ਵਿੱਚ ਤਿੰਨ ਤਿੰਨ ਚਾਰ ਤਿੰਨ ਗਾਰਾ ਆ ਗਿਆ, ਰੇਤਾ ਰੇਤਾ ਤਕਰੀਬਨ ਲੋਕਾਂ ਦੇ ਖੇਤਾਂ 'ਚ ਆ ਗਿਆ ਸਾਰਾ। ਸੋ ਇਸ ਨੂੰ ਦੇਖਦੇ ਹੋਏ ਜਿੱਥੇ ਸਾਡਾ ਸੁਖਬੀਰ ਸਿੰਘ ਬਾਦਲ ਜੀ ਨੇ, ਪਾਰਟੀ ਪ੍ਰਧਾਨ ਸਾਹਿਬ ਨੇ ਸਾਰੇ ਅਕਾਲੀ ਦਲ ਦੇ ਵਰਕਰ ਸਾਹਿਬਾਨਾਂ ਨੂੰ, ਹਲਕਾ ਇੰਚਾਰਜ ਸਾਹਿਬਾਨਾਂ ਨੂੰ ਹੁਕਮ ਕੀਤਾ ਕਿ ਤੁਸੀਂ ਵੱਧ ਤੋਂ ਵੱਧ ਸੇਵਾ ਪਾਸੇ ਯੋਗਦਾਨ ਪਾਓ। ਸੋ ਅੱਜ ਅਸੀਂ ਸਾਰੇ ਆਪਣੇ ਹਲਕੇ ਵੱਲੋਂ ਤਕਰੀਬਨ ਵੱਡੀ ਗਿਣਤੀ 'ਚ ਟਰੱਕਾਂ ਦੇ ਰਾਹੀਂ ਪਸ਼ੂਆਂ ਦਾ ਚਾਰਾ ਲੈ ਕੇ ਜਾ ਰਹੇ ਹਾਂ, ਜੋ ਜਿਹਨੂੰ ਅਚਾਰ ਕਹਿੰਦੇ ਆਪਾਂ, ਉਹ ਲੈ ਕੇ ਜਾ ਰਹੇ ਹਾਂ। ਤੇ ਉਹਦੇ ਵਿੱਚ ਸਾਡੇ ਅੱਜ ਸ਼ਹਿਰ ਦੀ ਮੀਟਿੰਗ ਸੱਦੀ ਸੀ, ਬਹੁਤ ਵੱਡਾ ਹੁੰਗਾਰਾ, ਮੈਨੂੰ ਲੱਗਦਾ ਵੀ ਉਮੀਦ ਤੋਂ ਵੱਧ ਟਰੱਕ ਜਾਣਗੇ, ਵੱਡੇ ਕਾਫਲੇ ਜਾਣਗੇ ਉਰੇ ਲੋੜਵੰਦਾਂ ਦੀ ਮਦਦ ਵਾਸਤੇ। ਦੂਜੀ ਗੱਲ ਇਹ ਕਿ ਸਾਰੇ ਸ਼ਹਿਰ ਦੇ ਵਿੱਚ ਜੋ ਕਾਨੂੰਨ ਵਿਵਸਥਾ, ਅਰਥ ਵਿਵਸਥਾ ਦਾ ਬੁਰਾ ਹਾਲ ਆ, ਸੜਕਾਂ ਟੁੱਟੀਆਂ ਪਈਆਂ ਨੇ, ਪਾਣੀ ਨਿਕਾਸੀ ਨਹੀਂ ਹੈ ਕੋਈ, ਉਹਦੇ ਬਾਰੇ ਵੀ ਇਹਨਾਂ ਨੇ ਬੜੀ ਵਿਚਾਰ ਚਰਚਾ ਕੀਤੀ ਆ ਵੀ ਸਰਕਾਰ ਨੂੰ ਘੇਰਿਆ ਜਾਵੇ, ਕਿਉਂਕਿ ਸਰਕਾਰ ਨੇ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ। ਲੋਕਾਂ ਦੇ ਮਨਾਂ 'ਚ ਬਹੁਤ ਵੱਡਾ ਰੋਸ ਆ। ਜਿੱਥੇ ਹੜ੍ਹ ਪੀੜਤਾਂ ਦੇ ਵਿੱਚ ਮੁੱਖ ਮੰਤਰੀ ਵੱਲੋਂ, ਆਮ ਆਦਮੀ ਪਾਰਟੀ ਦੇ ਐਮ ਐਲ ਏ ਵੱਲੋਂ ਜੋ ਇੱਕ ਫਿਲਮਾਂ ਬਣਾ ਕੇ ਪੂਰਾ ਇੱਕ ਮੈਂ ਸਮਝਦਾ ਕਿ ਪੂਰੀਆਂ ਰੀਲਾਂ ਆਪਣੇ ਬੰਦੇ ਖੜ੍ਹੇ ਕਰ ਕਰਕੇ ਜੋ ਆਹ ਡਰਾਮੇ ਕਰ ਰਹੇ, ਲੋਕਾਂ ਨੇ ਜਗ ਜ਼ਾਹਿਰ ਹੋ। ਸੋ ਹੁਣ ਮੈਂ ਸਮਝਦਾ ਕਿ ਲੋਕ ਸਿਆਣੇ ਨੇ, ਸਰਕਾਰ ਦਾ ਮੂੰਹ ਤੋੜ ਜਵਾਬ ਵੀ ਦੇ ਰਹੇ ਨੇ, ਸਰਕਾਰ ਨੂੰ ਘੇਰ ਵੀ ਰਹੇ ਨੇ। ਸੋ ਸਾਰਿਆਂ ਨੂੰ ਬੇਨਤੀ ਆ ਵੀ ਗੁਰੂ ਸਾਹਿਬ ਨੇ ਕਿਹਾ ਵੀ ਗਰੀਬ ਦਾ ਮੂੰਹ ਗੁਰੂ ਦੀ ਗੋਰਖ। ਉਹ ਜਿੱਥੇ ਹੜ੍ਹ ਪੀੜਤ ਜਿੱਥੇ ਜਿੱਥੇ ਕੋਈ ਲੋੜਵੰਦ ਨੇ, ਉੱਥੇ ਜਾ ਕੇ ਉਹਨਾਂ ਦੀ ਮਦਦ ਕਰੀਏ। ਅਤੇ ਸੱਚੀ ਸੁੱਚੀ ਮੈਂ ਸਮਝਦਾ ਕਿ ਸੇਵਾ ਇਹੀ ਆ ਕਿ ਲੋੜਵੰਦਾਂ ਦੀ ਮਦਦ ਕਰਨੀ ਸਭ ਤੋਂ ਵੱਡੀ ਸੇਵਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।